ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਕਣਕ ਦੇ ਵਿੱਚ ਜਿਹੜਾ ਗੁੱਲੀ ਡੰਡੇ ਬਾਰੇ, ਅਤੇ ਉਹ ਕਿਹੜੀਆਂ ਦਵਾਈਆਂ ਛਿੜਕਣ ਨਾਲ ਜਿਹੜਾ ਖਤਮ ਹੋਊਗਾ ਜਾਂ ਨਹੀਂ ਹੋਊਗਾ, ਇਸ ਸੰਬੰਧੀ ਸਾਰੀ ਗੱਲਬਾਤ ਕਰਾਂਗੇ। ਮੈਂ ਜਿਹੜਾ ਪਾਈ ਸੀ ਇਹਦੀ ਬਾਂਸ ਇਹਦੇ ਕਣਕ ਦੇ ਵਿੱਚ ਸਨਕੋਰ ਜੀ। ਸਨਕੋਰ ਨਾਲ ਰਿਜ਼ਲਟ ਕੁਛ ਮਿਲਿਆ, ਕੁਛ ਨਹੀਂ ਵੀ ਮਿਲਿਆ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਕੁਛ ਗੁੱਲੀ ਡੰਡਾ ਜਿਹੜਾ ਵੀਡੀਓ ਦੇ ਵਿੱਚ ਉਸ ਤਰ੍ਹਾਂ ਹੀ ਖੜ੍ਹਾ, ਬਾਕੀ ਬਹੁਤ ਜ਼ਿਆਦਾ ਮੱਚ ਵੀ ਗਿਆ, ਜਿਸ ਤਰ੍ਹਾਂ ਅੱਗ ਲੱਗੀ ਹੁੰਦੀ ਇਸ ਤਰ੍ਹਾਂ ਹੋ ਗਿਆ। ਅਤੇ ਵਿੱਚ ਮੈਨੂੰ ਕਹਿ ਰਹੇ ਨੇ ਵੀ ਜਿਹੜਾ ਵਾਣ ਵਾਣ ਜਿਉਂ ਜਿਉਂ ਟਾਈਟ ਹੋਈ ਜਾਊਗਾ, ਸੁੱਕੀ ਜਾਊਗਾ, ਤਾਂ ਇਹਨੇ ਮਰ ਜਾਣਾ ਸਾਰੇ ਨੇ। ਅਤੇ 350 ਗ੍ਰਾਮ ਜਿਹੜੀ ਆਪਾਂ ਇਹ ਸਨਕੋਰ ਪਾਈ ਹੈ ਜੀ, ਡੇਢ ਬੋਰੀ ਦੇ ਵਿੱਚ ਰਲਾ ਕੇ ਦੂਹਰਾ ਛਿੱਟਾ ਦਿੱਤਾ। ਅਤੇ ਬਾਕੀ ਹੋਰ ਕਿਸਾਨ ਵੀਰੋ, ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸੋ ਮੈਨੂੰ ਵੀ ਇਹਦੇ 'ਚ ਆਪਾਂ ਹੋਰ ਕੀ ਕਰ ਸਕਦੇ ਹਾਂ। ਇਹ ਮੱਚ ਜੂ, ਆਪਾਂ ਸਪਰੇਅ ਸਪਰੂਹ ਵਗੈਰਾ ਹੋਰ ਕਰਨੀ ਪਊਗੀ ਆਪਾਂ ਨੂੰ, ਕਿਹੜੀ ਸਪਰੇਅ ਕਰੀਏ, ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸੋ ਤੁਸੀਂ, ਕਿਉਂਕਿ ਬਹੁਤ ਜ਼ਿਆਦਾ ਤਾਂ ਮਰ ਵੀ ਗਿਆ ਵਿੱਚ ਅਤੇ ਵਿੱਚ ਬਹੁਤ ਜ਼ਿਆਦਾ ਖੜ੍ਹਾ ਵੀ ਹੈ। ਅਤੇ ਜ਼ਰੂਰ ਦੱਸਿਓ ਕਿਸਾਨ ਵੀਰੋ ਕਿਹੜੀ ਦਵਾਈ ਆਪਾਂ ਛਿੜਕ ਸਕਦੇ ਹਾਂ ਇਹ 'ਤੇ ਹੁਣ, ਜਾਂ ਇਹ 'ਤੇ ਵੇਟ ਕਰੀਏ ਆਪਾਂ। ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।